ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਵਿਲਾ ਤੇਜਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਮਾਲੇਵਾਲ ਦੇ ਪੁਲ ਤੇ ਆਪਾਂ ਫੌਜੀ ਫਾਰਮ ਤੇ ਪਹੁੰਚੇ ਆ। ਤੇ ਹਰ ਵਾਰ ਦੀ ਤਰ੍ਹਾਂ ਕਾਫੀ ਗਿਣਤੀ 'ਚ ਅੱਜ ਵੀ ਤੁਹਾਨੂੰ ਗਾਵਾਂ ਦਿਖਾਉਣੀਆਂ ਵਾ। ਇੱਧਰ ਵੀ ਹੈਗੀਆਂ ਵਾ ਛੋਟੇ ਭਾਅ ਵਾਲੀਆਂ, ਵੱਡੇ ਭਾਅ ਵਾਲੀਆਂ ਸਾਰੀਆਂ। ਇੱਕ ਗਾਂ ਤੁਹਾਨੂੰ ਬਿਲਕੁਲ ਤਾਜ਼ੀ ਸੂਈ ਦਿਖਾਉਣੀ ਹੈ ਜੇ ਹੁਣੇ ਸੂਈ ਆ, ਮਗਰ ਵੱਛੀ ਬੜੀ ਸ਼ਾਨਦਾਰ ਆਈ ਜਿਹੜੀ ਕਾਫੀ ਖੂਬਸੂਰਤ ਵੱਛੀ ਆ ਇਹਦੇ ਮਗਰ। ਜੇਰ ਅਜੇ ਇਹਦੀ ਪੈਣ ਵਾਲੀ ਆ। ਤੇ ਬਾਕੀ ਚਲੋ ਗੱਲਬਾਤ ਆਪਾਂ ਕਰਦੇ ਆ। ਇਹ ਆ ਵੀ ਗੱਬਣਾ ਆਪਣੀਆਂ ਪਾਸ ਕਰਕੇ ਖੜੋ ਤੇ ਸੂਈਆਂ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਭਾਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਬੜੀ ਬਾਬਾ ਬੁੱਢਾ ਸਾਹਿਬ ਦੀ ਕਿਰਪਾ ਜੀ।
ਵੇਚਤਾ ਜੀ ਮਾਲ ਉਦਣ ਵਾਲਾ ਫਿਰ?
ਮਾਲ ਮੈਂ ਤੁਹਾਡੇ ਪੈਰਾਂ ਪਿੱਛੇ ਬਾਬੇ ਬੁੱਢੇ ਸਾਹਿਬ ਦੀ ਮਿਹਰ ਨਾਲ ਉੜਦਾ ਜਾਂਦਾ ਮਾਲ ਤੇ।
ਠੀਕ ਆ।
ਅੱਜ ਆਪਣੇ ਕੋਲ ਤੋਹਫੇ ਆਏ ਆ ਵੀਰ ਜੀ, ਵੱਛੀਆਂ ਆਈਆਂ ਆਪਣੇ ਕੋਲ ਵੀਹ ਕਿਲੋ ਵਾਲੀ, ਬਾਈ ਕਿਲੋ ਵਾਲੀ ਵੱਛੀ ਆ ਆਪਣੇ ਕੋਲ ਜਰਸੀ।
ਤੇ ਛੋਟੇ ਭਾਅ ਵੀ ਆ?
ਛੋਟੇ ਭਾਅ ਪੰਜੀ ਹਜ਼ਾਰ ਤੋਂ ਤਾਜੀ ਸੂਈ ਵੱਛੀ ਸਟਾਰਟ।
ਅੱਛਾ, ਠੀਕ ਆ।
ਹਾਂਜੀ, ਅੱਜ ਆਪਣੇ ਕੋਲ ਵੀਹ ਪਲੱਸ ਵਾਲੀਆਂ ਵੈੜਾਂ ਵੀ ਆਈਆਂ ਵਾ, ਦੋ ਵੱਛੀਆਂ ਸੂਈਆਂ ਤਾਜ਼ੀਆਂ, ਦੋਵਾਂ ਮਗਰ ਵੱਛੀਆਂ, ਚੰਗੀਆਂ ਫਾਰਮ ਵਾਲੀਆਂ ਵੈੜਾਂ ਵਾ।
ਅੱਛਾ, ਠੀਕ ਆ ਜੀ।
ਹਾਂਜੀ, ਇੱਕ ਆਪਣੇ ਕੋਲ ਜਰਸੀ ਹੈ ਬਾਈ ਤੇਈ ਕਿਲੋ ਵਾਲੀ, ਇੱਕ ਵੱਡੀ ਵੈੜ ਹੁਣੇ ਸੂ ਕੇ ਹਟੀ ਆ, ਵੱਛੀ ਬਹੁਤ ਚੰਗੀ ਮਗਰ ਦਿੱਤੀ ਆ।
ਚਲੋ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਦੀਪ ਸਿੰਘ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਰਹਿੰਦੇ ਆਪਾਂ ਮਾਲੇਵਾਲ ਦੇ ਪੁਲ ਤੇ ਆ, ਫੌਜੀ ਫਾਰਮ ਜੀ।
ਠੀਕ ਹੈ ਜੀ। ਤੇ ਫੋਨ ਨੰਬਰ?
ਫੋਨ ਨੰਬਰ ਅਠਾਨਵੇਂ ਸੱਤ ਉਨੱਤੀ ਜ਼ੀਰੋ ਉਨੱਤੀ ਜ਼ੀਰੋ ਪੰਜ। ਤੇ ਵੀਰ ਭਰਾਵਾਂ ਨੂੰ ਬੇਨਤੀ ਹੈ, ਐਂਡ ਤੀਕਾਂ ਵੀਡੀਓ ਵੇਖਿਆ ਕਰੋ, ਭਾਅ ਛੋਟੇ ਵੱਡੇ ਸਾਰੇ ਹੁੰਦੇ ਆ, ਸਾਰਾ ਮਾਲ ਹੁੰਦਾ ਵਾ।
ਮਿਕਸ ਵੈਰਾਈਟੀ ਹੁੰਦੀ ਸਾਰੇ।
ਤੇ ਬਾਕੀ ਜਿਹੜੀਆਂ ਸੂਈਆਂ ਵਾ ਉਹ ਇੱਥੇ ਆਪਣੀਆਂ ਚੋ ਕੇ ਖੜੋ, ਗੱਬਣਾ ਆਪਣੀਆਂ ਪਾਸ ਕਰਕੇ ਲੈ ਜਾਓ।
ਹਾਂਜੀ ਹਾਂਜੀ,
ਨਹੀਂ ਆਏ ਪਿੱਛੇ ਦੀ ਆਪਣੀ ਦੰਦਾਂ ਦੀ ਫੁੱਲ ਗਰੰਟੀ ਹੋਊਗੀ ਥਣਾਂ ਦੀ।
ਠੀਕ ਹੈ ਜੀ।
ਹਾਂਜੀ, ਜੇ ਕਿਸੇ ਵੀਰ ਭਰਾ ਨੇ ਆਨਲਾਈਨ ਮੰਗਾਉਣੀ ਆ, ਪਿੱਛੇ ਦੀ ਦੰਦਾਂ ਦੀ ਥਣਾਂ ਦੀ ਫੁੱਲ ਗਰੰਟੀ ਹੋਊਗੀ।
ਹਾਂਜੀ, ਠੀਕ ਹੈ ਜੀ।
ਹਾਂਜੀ
ਚਲੋ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ।
ਵੀਰ ਜੀ, ਇਹ ਜਰਸੀ ਵੱਛੀ ਆ, ਗੱਬਣ ਆ, ਦੋ ਚਾਰ ਦਿਨ ਲੈ ਜੂਗੀ ਵੱਛੀ ਕੋ।
ਇਹ ਗੱਭਣ ਆ ਅਜੇ। ਆ ਆ ਥੱਲਿਓਂ ਦੇਖ ਸਕਦੇ ਜੇ, ਹੁਣ ਹਵਾਨੇ ਤੇ ਨਾੜਾਂ ਮਿਲਕਵੇਨ ਚੰਗੀ ਲੱਗੀ ਆ।
ਵੀਰ ਜੀ, ਦੋ ਚਾਰ ਦਿਨ ਹੋਰ ਕੱਢ ਗਈ ਤੇ ਸੂਣ ਤੋਂ ਪਹਿਲਾਂ ਚੋਣੀ ਪਊਗੀ, ਵੱਛੀ ਕੋ ਬੈਠਾ ਨਹੀਂ ਜਾਂਦਾ ਇੰਨਾ ਕਿ ਕਰਮਾਂ ਵਾਲੀ ਨੇ ਅਡਰ ਵਧੀਆ ਤਿਆਰ ਕੀਤਾ ਵਾ।
ਠੀਕ ਆ।
ਬਾਹਰ ਵਾਲੀਆਂ ਗਾਵਾਂ ਜਿੱਦਾਂ ਹੁੰਦੀਆਂ ਇਦਾਂ ਦੀ ਵੈੜ ਆ, ਇਦਾਂ ਦੀਆਂ ਬਾਹਰ ਇਟਲੀ ਚ ਹੁੰਦੀਆਂ ਵੈੜਾਂ।
ਹਾਂ ਦੇਖ ਸਕਦੇ। ਠੀਕ ਆ।
ਹਾਂਜੀ, ਇਟਲੀ ਦੇ ਹਿਸਾਬ ਨਾਲ ਮੰਗਾਈ ਵੀਰ ਜੀ।
ਇਟਲੀ ਚ ਮੰਗਾਈ ਆ? ਅੱਛਾ।
ਵੇਖ ਲਓ ਅਡਰ ਕਿੱਦਾਂ ਦਾ ਵੈੜ ਨੇ ਤਿਆਰ ਕੀਤਾ, ਕਿੱਦਾਂ ਦੀ ਵੈੜ ਜਰਸੀ ਪਿਓਰ।
ਬਾਕੀ ਸਾਂਭੀ ਸੁੰਬੀ ਵੀ ਚੰਗੀ ਆ, ਰਾਜੀ ਆ ਪੂਰੀ ਸਰੀਰੋਂ ਵੀ।
ਪਹਿਲਾਂ ਨੇ ਵੀਰ ਜੀ ਇਹਨੇ ਦੁੱਧ ਪਵਾਇਆ ਚਵਾਇਆ ਵੀਹ ਕਿਲੋ, ਅੱਜ ਤਾਂ ਕੋਈ ਵੀਰ ਸੇਵਾ ਨਾਲ ਪੰਜੀ ਚੋਲੇ ਬਾਈ ਚੋਲੇ, ਉਹ ਵੀਰ ਦੀ ਸੇਵਾ ਤੇ ਆ, ਬਾਕੀ ਕੋਈ ਅੰਦਾਜ਼ਾ ਵੀਰ ਲਾ ਲੇ।
ਅੱਛਾ, ਠੀਕ ਹੈ। ਅਜੇ ਗੱਭਣ ਆ ਤੇ ਕੋਈ ਬਹੁਤੀਆਂ ਭਲਾ ਨਹੀਂ ਹਵਾਨੇ ਤੇ ਹੈਗੀਆਂ।
ਬਾਕੀ ਵੱਡੀ ਆ, ਕੋਈ ਛੋਟੀ ਨਹੀਂ ਆ ਵੈੜ।
ਇਹ ਵੀ ਨਿੱਕੀ ਜੰਪ ਲਾਣਾ ਹੀ ਆ। ਬਾਕੀ ਆ ਦੂਸਰੇ ਪਾਸੇ ਤੋਂ ਵੀ ਦੇਖ ਸਕਦੇ ਜੇ, ਮਿਲਕ ਮੇਨ ਚੰਗੀ ਮੋਟੀ ਲੱਗੀ ਆ।
ਚਵਾ ਬਾਕੀ ਬੜਾ ਚੰਗਾ ਲੱਗਾ ਵੀਰ ਜੀ।
ਤੇ ਮੁੱਲ ਫਿਰ ਇਹਦਾ
ਮੁੱਲ ਤੇ ਵੀਰ ਜੀ ਉੜਦੀਆਂ ਵਾਲਾ ਵੱਛੀ ਦਾ ਕਰਨਾ ਵਾ।
ਕਿੰਨਾ?
ਮੱਛੀਆਂ ਇਹੋ ਜਿਹੀਆਂ ਮੱਛੀਆਂ ਦਾ ਕੋਈ ਨੱਬੇ ਮੰਗਣ ਡਿਆ, ਕੋਈ ਪਚਾਨਵੇਂ, ਪਰ ਉਹ ਰੇਟ ਨਹੀਂ ਫੌਜੀ ਫਾਰਮ ਦੇ।
ਕਿੰਨਾ ਫੌਜੀ ਫਾਰਮ ਤੇ?
ਸੱਤਰ ਦੀ ਦੇ ਦਈਏ
ਅਠਾਹਠ ਦੀ ਦੇ ਦਈਏ।
ਅੰਕਲ ਕੋ, ਬਾਕੀ ਮਾਨਤਾਨ ਕਰਾਓ।
ਕਿੰਨੇ ਦੀ ਕਰ ਦਈਏ? ਜੱਸ ਨੂੰ ਕਰ ਦੋ ਫਿਰ।
ਸੱਠ ਹਜ਼ਾਰ ਦੀ ਦੇ ਦਿਆਂਗੇ।
ਕਿੰਨੇ ਦੀ?
ਦੋ ਹਜ਼ਾਰ ਕਰ ਦਿੱਤਾ ਮੁੰਡੇ ਮਾਫ।
ਕਿੰਨੇ ਦੀ ਜੱਸ ਨੂੰ ਕਰਨੀ ਜੇ?
ਸੱਠ ਦੀ ਵੀਰ ਜੀ ਦੇ ਦਾਂਗੇ, ਅੰਕਲ ਨੇ ਕਹਿ ਦਿੱਤਾ ਜੀ।
ਅੱਛਾ, ਸਿੱਧਾ ਸੱਠ ਹੀ ਜਾਣ ਦੇਣਾ ਵਾ।
ਸੱਠ ਦੀ ਦੇ ਦਾਂਗੇ ਜੇ ਅੰਕਲ ਦੇ ਮੂੰਹੋਂ ਸੱਠ ਨਿਕਲ ਗਿਆ, ਸੱਠ ਦੀ ਜੱਸ ਨੂੰ ਦੇ ਦਾਂਗੇ।
ਹਾਂਜੀ।
ਅੱਛਾ, ਮੈਂ ਕਿਹਾ ਘਰੇ ਭੁਲੇਖਾ ਲੱਗ ਗਿਆ ਹੋਇਆ।
ਹਾਂਜੀ, ਕੋਈ ਗੱਲ ਨਹੀਂ, ਸੱਠ ਦੀ ਦੇ ਦਾਂਗੇ।
ਨਹੀਂ ਨਹੀਂ, ਸੱਠ ਦੀ ਦੇ ਦਿਆਂਗੇ।
ਭੁਲੇਖਾ ਤਾਂ ਨਹੀਂ ਲੱਗ ਗਿਆ ਕਿਤੇ?
ਨਹੀਂ, ਭੁਲੇਖਾ ਨਹੀਂ ਕੋਈ ਦਿੰਦਾ ਨਹੀਂ, ਪਰ ਸੱਠ ਦੀ ਦੇ ਦਿਆਂਗੇ।
ਨਹੀਂ ਨਹੀਂ, ਕੋਈ ਗੱਲ ਨਹੀਂ,
ਠੀਕ ਆ,
ਸੱਠ ਦੀ ਵੀਰ ਜੀ ਦੇ ਦਾਂਗੇ। ਇੱਕ ਵਾਰੀ ਦਰਸ਼ਨ ਕਰਾ ਦਿਓ ਤਾਂ ਮੱਛੀ ਪੈਂਹਠ ਦੀ ਹਾਂ ਨਾ ਕਰਨੀ, ਅੰਕਲ ਨੇ ਕਹਿ ਦਿੱਤਾ ਸੱਠ ਦੀ ਦੇ ਦਾਂਗੇ।
ਠੀਕ ਆ।
ਇੱਥੇ ਕੋਈ ਮਾਨਤਾਨ ਕਰਾਂਗੇ ਵੀਰ ਭਰਾ, ਇਹਦਾ ਸ਼ੋਰ ਛੱਪਾ ਥੋੜਾ ਬਹੁਤਾ।
ਤੇ ਆ ਜਿਹੜੀ ਜੇ ਹੁਣ
ਗਾੜੀ ਆ ਗਿਆ ਡੈਮ ਪੀਸ, ਕਾਲੀ ਜਰਸੀ ਵੱਡੀ ਵੈੜ ਕਰਾਉਸ ਆ।
ਕਰੋਸ ਤੇ ਆ, ਗੱਬਣ ਹੈ ਵੀ।
ਤੇ ਇਹ ਵੀ ਵੀਰ ਜੀ ਵੱਡੀ ਵੱਛੀ, ਕੋਈ ਛੋਟੀਆਂ, ਹੁਣ ਵੱਡੀਆਂ ਵੱਛੀਆਂ ਨਗੀਨੇ ਕੱਢ ਕੱਢ ਲਿਆਇਆ ਕਰਾਂਗੇ ਵੀਰ ਜੀ।
ਬਾਕੀ ਕੱਦ ਕਾਠ ਚਲੋ ਇਹਦਾ ਵੀ ਚੰਗਾ ਆ।
ਵੀਰਾਂ ਦੇ ਫੋਨ ਬੜੇ ਆਉਂਦੇ, ਵੱਡੀਆਂ ਵੀਹ ਵੀਹ ਬਾਈ ਬਾਈ ਕਿਲੋ ਵਾਲੀਆਂ ਵੈੜਾਂ ਲਿਆ ਕੇ ਦਿਓ, ਤੇ ਆਹ ਨਗੀਨੇ ਇਹੋ ਜਿਹੇ ਆਇਆ ਕਰਨਗੇ।
ਠੀਕ ਆ।
ਦੇਖੋ ਵੈੜ
ਇੱਕ ਮਿੰਟ ਰੋਕ ਦੋ ਇੱਥੇ। ਥਾਣੇ ਦੇ ਵੀ ਦੇਖ ਸਕਦੇ ਜੇ ਲਾਗੇ ਤੋਂ।
ਤੇ ਨੁਕਰੀ ਘੋੜੀ ਜਿੱਡਾ ਵੱਛੀ ਦਾ ਕਰ ਦਿਆ ਵੀਰ ਜੀ।
ਚਲੋ ਲੈ ਜਾ ਫਿਰ।
ਤੇ ਵੇਖ ਲਓ ਪ੍ਰਿੰਟ ਪ੍ਰਿੰਟ ਵੱਛੀ ਨੂੰ ਕਿੱਡਾ ਚੰਗਾ, ਕੰਨ ਕੁੰਨ ਵੇਖ ਲਓ ਨਿੱਕਾ ਨਿੱਕਾ ਲੱਗਾ।
ਸਾਂਭੀ ਸੁੰਭੀ ਚੰਗੀ ਆ, ਥੋੜਾ ਡਰਦੀ ਡਰਦੀ ਆ। ਤੇ ਇਹ ਕਿੰਨੇ ਕੁ ਦੁੱਧ ਵਾਲੀ ਜੇ?
ਵੀਰ ਜੀ ਦੁੱਧ ਪੰਦਰਾਂ ਸੋਲਾਂ ਕਿਲੋ ਚਵਾਈ ਜਾਊਗੀ।
ਤੇ ਇਹਦਾ ਮੁੱਲ?
ਮੁੱਲ ਤੇ ਵੀਰ ਜੀ ਵੱਛੀ ਦੇ ਵੇਖਦੀ ਸੱਠ ਦੀ, ਪਰ ਆਪਾਂ ਜਾਇਜ਼ ਦੇ ਦੇਣੀ ਆ, ਪਚਵੰਜਾ ਦੇ ਦਈਏ।
ਹਾਂਜੀ, ਹੋਰ ਕਰ ਦਈਏ ਮਨ ਕਰ ਦੋ ਅੰਕਲ ਜੀ ਤੁਸੀਂ।
ਬਾਕੀ ਅੰਕਲ ਕੋ ਮਾਨਤਾ ਅੰਕਲ
ਦੋ ਹਜ਼ਾਰ ਦਾ ਕਰ ਦਿਆਂਗੇ, ਤਰਵੰਜਾ ਦੇ ਦਿਆਂਗੇ।
ਕਿੰਨੇ? ਤਰਵੰਜਾ ਦੀ?
ਹਾਂਜੀ।
ਬਵੰਜਾ ਦੀ ਜਾਂਦੀ ਹੈ।
ਪੰਜਾਹ ਦੀ ਜਾਣ ਦਾਂਗੇ ਵੀਰ ਜੀ, ਜੱਸ ਨਾਲ ਹੀ
ਚਲੋ ਬਵੰਜਾ ਜਾਂਦੇ।
ਅੱਛਾ, ਪੰਜਾਹ ਦੀ।
ਪੰਜਾਹ ਦੀ ਦੇ ਦਾਂਗੇ ਵੀਰ ਜੀ।
ਠੀਕ ਆ।
ਜਿਹੜੇ ਅੱਜ ਰੇਟ ਪਾਤੇ ਨਾ, ਸੱਠ ਦੀ ਵੱਛੀ ਆ, ਤੇ ਅੱਜ ਜਿਹੜੇ ਭਰਾ ਪਹਿਲੇ ਪਹਿਲੇ ਫੋਨ ਤੇ ਜਾਣਗੇ, ਮਾਲ ਵੱਛੀਆਂ ਹੋਰ ਲਈਆਂ ਭਲਕੇ ਫੇਰ ਪਰਸੋਂ ਵੀਡੀਓ ਪਾਵਾਂਗੇ।
ਹਾਂਜੀ ਹਾਂਜੀ,
ਆਪਾਂ ਨਿੱਕੀ ਜਿਹੀ ਕਮਾਈ ਰੱਖ ਕੇ ਬਾਅਦ ਦੇਈ ਜਾਣੀਆਂ, ਤੁਹਾਨੂੰ ਪਤਾ ਰੋਜ਼ ਦੀਆਂ ਦਸ ਵੜਾਂ ਵੇਚੀ ਦੀਆਂ।
ਠੀਕ ਹੈ, ਠੀਕ ਆ।
ਇਹ ਵੀ ਉੜਦੀਆਂ ਵਾਲੇ ਭਾਈ ਆ।
ਤੇ ਆ ਜਿਹੜੀ ਜੇ?
ਗਾੜੀ ਜਰਸੀ ਆ ਗਈ, ਇਹ ਵੀ ਪੰਦਰਾਂ ਸੋਲਾਂ ਕਿਲੋ ਵਾਲੀ, ਤੇ ਇਹਦਾ ਵੀ ਰੇਟ ਪਾਉਣਾ ਜਾਇਜ਼।
ਅੱਛਾ,
ਹਲੇ ਦਸ ਬਾਰਾਂ ਦਿਨ ਖੜਦੀ ਆ, ਬੜੀ ਢਿੱਲਾਂ ਢੁੱਲਾਂ ਝੋਲੀ ਬੜੀ ਵੜਦੀ।
ਠੀਕ ਆ। ਕੱਚੀ ਆ ਜੇ। ਬਾਕੀ ਜਰਸੀਆਂ ਦੇ ਹਿਸਾਬ ਨਾਲ ਕੱਦ ਕਾਠ ਜਿਹੜਾ ਇਹਦਾ ਚੰਗਾ ਆ।
ਤੇ ਵੀਰ ਜੀ ਜਿੱਡੀ ਵੈੜ ਆ ਨਾ, ਮੁੱਲ ਦਾ ਨਿਗਾਹ ਜਿਹਾ ਕਰਨਾ, ਪੰਦਰਾਂ ਸੋਲਾਂ ਕਿਲੋ ਦੁੱਧ ਪਾ ਦੂਗੀ, ਦੂਜਾ ਸੂਆ ਵੈੜ ਆ।
ਠੀਕ ਆ।
ਤੇ ਆ ਢਿੱਲਾਂ ਢਿੱਲਾਂ ਬੜੀਆਂ ਲੈ ਬਣੂ ਬੜੀ।
ਅਜੇ ਤਿਆਰ ਹੋਣੀ ਆ।
ਹਲੇ ਦਿਨ ਬਾਰਾਂ ਤੇਰਾਂ ਲੈ ਜਾਊਗੀ। ਫੁੱਟ ਫੁੱਟ ਵੱਛੀ ਇੱਥੋਂ ਦੀ ਗਾਂ ਸੂ ਨੂੰ ਚੱਡਾ ਲਾਊਗੀ, ਵੇਖੋ
ਠੀਕ, ਥਾਣੇ ਦੇ ਵੀ ਦਿਖਾ ਦਈਏ ਲਾਗੇ ਦਾ।
ਅੱਗੇ ਤੋਂ ਦਿਖਾ ਦਿਓ।
ਆਹ ਦੇਖ ਸਕਦੇ।
ਬਾਕੀ ਠੰਡੀ ਧੀਰੀ ਆ, ਵੇਖੋ ਥਣ ਕਿੱਡਾ ਚੰਗਾ।
ਤੇ ਇਹਦਾ ਫਿਰ ਮੁੱਲ?
ਵੱਛੀ ਦੇ ਵੇਖਦੀ ਆ ਹਰਪ੍ਰੀਤ ਭਾਜੀ ਪੰਤਾਲੀ ਹਜ਼ਾਰ ਦੀ, ਪੰਜਾਹ ਦੀ ਭਾਵੇਂ ਵੇਚ ਲਈਏ, ਪਰ ਆਪਾਂ ਜਾਇਜ਼ ਦੇਣੀ ਹੈ, ਚਾਲੀ ਦੇ ਦਈਏ,
ਹਾਂਜੀ। ਕਿੰਨੇ ਦੀ? ਅਠੱਤੀ ਦੇ ਦਈਏ।
ਸੈਂਤੀ ਦੀ ਹਾਂ ਨਹੀਂ ਦੇ ਦਾਂਗੇ,
ਅੱਛਾ, ਸੈਂਤੀ ਦੀ ਦੇ ਦੋਗੇ।
ਹਾਂਜੀ ਹਾਂਜੀ, ਸੰਤੀ ਦੇ।
ਸੈਂਤੀ ਦੀ।
ਠੀਕ ਹੈ ਜੀ। ਹੁਣ ਗਾੜੀ ਆ ਵੀ ਛੋਟੇ ਭਾ ਗਏ ਜੇ।
ਹਾਂਜੀ, ਪਹਿਲੇ ਵੱਛੀ ਆ ਗਈ ਆ ਵੀਰ ਜੀ, ਪਹਿਲਾ ਸੂਆ ਜੀ।
ਅੱਛਾ, ਪਹਿਲਾ ਸੂਆ ਹੀ। ਠੀਕ ਆ। ਗੱਭਣ ਆ ਜੇ।
ਹਾਂਜੀ ਹਾਂਜੀ।
ਬਾਕੀ ਕੋਈ ਵੀਰ ਭਰਾ ਫੋਨ ਲਾਵੇ, ਇਹਨਾਂ ਦੇ ਛੋਟ ਮਾਨਤਾਨ ਹੋਣਗੇ।
ਮਾਨ ਤਾਨ ਸਾਰਿਆਂ 'ਚ ਹੋਣਗੇ ਜਿਹੜੇ ਰੇਟ ਦੱਸਣੇ ਆ।
ਹਾਂਜੀ,
ਕੋਈ ਵੀਰ ਫੋਨ ਲਾਵੇ ਇੱਕ ਵਾਰੀ।
ਜਰਸੀ ਬੋਦੀ ਵਾਲੀ ਵੈੜ ਆ ਗਈ ਪਹਿਲਣ।
ਆ ਜਾਓ, ਲੈ ਆਓ ਜੀ,
ਮੱਛੀ ਦਾ ਦਰਸ਼ਨ ਕਰਾ ਦਿਓ ਤੇ ਜਰਾ ਕਿ ਮੱਛੀ ਦਾ ਚਿਹਰਾ ਦਿਖਾਇਓ, ਬੂਥੀ ਦਿਖਾਇਓ। ਬੋਦੀ ਵਾਲੀ ਵੈੜ ਆ, ਬਹੁਤ ਚੰਗਾ ਥਣ ਥਣ ਲੱਗਾ ਵੱਛੀ ਨੂੰ।
ਲੈ ਜਾਓ।
ਅੰਕਲ ਤੋਰੀ ਜਾਓ।
ਇਹ ਆਪ ਜਾ ਕੇ ਨਾ ਮੈਂ
ਤੇ ਵੀਰ ਜੀ ਉੜਦੀਆਂ ਵਾਲਾ ਵੱਛੀ ਦਾ ਭਾਅ ਕਰਨਾ, ਜਿਹੜਾ ਵੀਰ ਬਾਰਾਂ ਤੇਰਾਂ ਦਿਨ ਸਾਂਭ ਲੂਗਾ ਨਾ, ਵੱਛੀ ਭਾਵੇਂ ਤਿਆਰ ਕਰਕੇ ਪੰਤਾਲੀ ਹਜ਼ਾਰ ਦੀ ਬਤਾਲੀ ਦੀ ਵੇਚ ਲੇ, ਪਰ ਆਪਾਂ ਵੱਛੀ ਦੇ ਦੇਣੀ ਜੱਸ ਨੂੰ ਹੁਣ ਬੱਤੀ ਹਜ਼ਾਰ ਦੀ, ਅੱਗੋਂ ਤੁਸੀਂ ਮਾਨਤਾਨ ਕਰਾ ਲਓ।
ਹਾਂਜੀ। ਹੁਣ ਕਿੰਨੇ ਦੀ ਜੇ? ਤੀਹ ਦੇ ਪੂਰੇ ਦੀ।
ਤੀਹ ਚੋਂ ਵੀ ਇੱਕ ਹਜ਼ਾਰ ਦਾ ਮਾਨ ਕਰਾਂਗੇ, ਉਨੱਤੀ ਦੀ ਹਾਂ ਨਾ ਦੇ ਦਾਂਗੇ, ਦੇ ਦਾਂਗੇ।
ਅੱਛਾ, ਉਨੱਤੀ ਦੀ ਦੇ ਦੇਣੀ ਹੈ। ਠੀਕ ਹੈ।
ਗਾੜੀ ਫੇਰ ਪਲੂਣ ਬੱਚਾ ਆ ਗਿਆ, ਖੋਲੋ ਅੰਕਲ ਗੱਬਨ ਜੀ।
ਇਹ ਵੀ ਗੱਭਣ ਆ। ਠੀਕ ਹੈ, ਤੋਰਦਾ ਫਿਰ। ਸੂਆ ਇਹਨੇ ਵੀ ਪਹਿਲਾਂ ਹੀ ਸੂਣਾ ਆ।
ਅੱਜ ਪਹਿਲਾਂ ਹੀ ਆ ਵੱਛੀਆਂ ਜੀ, ਪਹਿਲਾ ਦੂਜਾ ਸੂਆ।
ਬਾਕੀ ਕਾਫੀ ਖੂਬਸੂਰਤ ਜੀ ਵੈੜ ਆ ਇਹ ਵੀ।
ਖਰਗੋਸ਼ ਵਰਗਾ ਲੂਆਂ ਵੀਰ ਜੀ ਇਹਦਾ।
ਸਾਂਭੀ ਸੁੰਭੀ ਚੰਗੀ ਆ, ਸਫਾਈ 'ਚ ਆ।
ਇਹ ਸੋਨੇ ਰੰਗੀਆਂ ਵੱਛੀਆਂ ਵਾ ਵੀਰ ਜੀ, ਹਰਪ੍ਰੀਤ ਭਾਜੀ, ਇਹ ਸੋਨੇ ਰੰਗੀਆਂ ਵੱਛੀਆਂ ਵਾ।
ਠੀਕ ਆ।
ਹਾਂਜੀ, ਜਿੱਦਾਂ ਸੋਨੇ ਦਾ ਕੋਈ ਮੁੱਲ ਨਹੀਂ ਹੁੰਦਾ ਤੇ ਇਹਨਾਂ ਦਾ ਵੀ ਕੋਈ ਮੁੱਲ ਨਹੀਂ ਆ।
ਠੀਕ ਆ।
ਹਾਂਜੀ, ਤੁਹਾਨੂੰ ਪਤਾ ਜਾਇਜ਼ ਰੇਟ ਹੁੰਦੇ ਆ, ਰੋਜ਼ ਦਸ ਵੜਾਂ ਵੇਚਦੀਆਂ, ਦਸ ਗਿਆਰਾਂ ਵੜਾ ਰੋਜ਼ ਹੀ ਆਉਂਦਾ ਜਾਂਦਾ ਮਾਲ ਆ।
ਤੇ ਇਹਦਾ ਫਿਰ ਮੁੱਲ?
ਵੈੜ ਤੇ ਵੀ ਵਿਕਦੀ ਚਾਲੀ ਹਜ਼ਾਰ ਦੀ, ਪਰ ਨਾ ਆਪਾਂ ਚਾਲੀ ਕਰਨਾ, ਨਾ ਇਹਦਾ ਪੈਂਤੀ।
ਅੱਛਾ।
ਇਹ ਵੱਛੀ ਹਾਂ ਨਾ ਹੀ ਦੇ ਦੇਣੀ ਬੱਤੀ ਹਜ਼ਾਰ ਦੀ।
ਅੱਛਾ, ਬੱਤੀ ਹਜ਼ਾਰ ਦੀ।
ਹਾਂਜੀ, ਬਾਕੀ ਕਰਾ ਲਓ ਤੁਸੀਂ ਮਾਨਤਾ ਨੂੰ।
ਇਹ ਕਰਨਾ ਮਾਨਤਾਨ ਵਿੱਚ ਪੂਰੇ ਤੀਹ ਦੀ।
ਇਹ ਵੀ ਉਨੱਤੀ ਦੀ ਦੇ ਦਾਂਗੇ, ਹਾਂ ਨਾ ਹੀ,
ਅੱਛਾ, ਇਹ ਵੀ ਉਨੱਤੀ ਦੀ, ਭਾਵੇਂ ਕੋਈ ਉਹ ਲੈ ਜੇ ਤੇ
ਹਾਂ, ਠੰਡੀ ਠੰਡੀ ਵੇਖ ਲਓ ਬੜੀ ਜੇ।
ਭਾਵੇਂ ਕੋਈ ਆ ਲੈ ਜੀ।
ਭਾਵੇਂ ਕੋਈ ਆ।
ਠੰਡੀ ਵੇਖ ਲਓ ਕਿੱਡੀ ਵੱਛੀ ਪਹਿਲੇ ਹੀ।
ਠੰਡੀਆਂ ਧੀਰੀਆਂ ਵਾ, ਆ ਥਣ ਵੀ ਦੇਖ ਸਕਦੇ ਜੇ।
ਹਾਂਜੀ।
ਆਹ ਸੂਈ ਸਵਾਈ ਆ ਗਈ ਜੇ।
ਇਹ ਸੋਹਣੀ ਹੈ।
ਇਹ ਸੂਈ ਸਵਾਈ ਆ, ਖੋਲੋ ਅੰਕਲ ਜੀ।
ਮਗਰ ਕੀ ਜੇ?
ਵੱਛੀ ਦੇ
ਮਗਰ ਵੱਛੀ।
ਮਗਰ ਵਿੱਚ।
ਮਗਰ ਤੇ ਰਾਤ ਦੀ ਸੂਈ ਜੇ।
ਠੀਕ ਆ।
ਹਾਂਜੀ, ਰਾਤੀ ਸੂਈ ਆ।
ਅਜੇ ਲੱਪੇ 'ਚ ਵੀ ਆ।
ਹਾਂਜੀ ਹਾਂਜੀ।
ਤਾਜੀ ਵੈੜ ਸੂਈ ਹੈ, ਬਹੁਤ ਚੰਗੀ ਵੈੜ ਹੈ।
ਇੱਕ ਮਿੰਟ ਰੁਕ ਜਾਓ ਇੱਥੇ।
ਰਾਤੀ ਚੋਇਆ ਹੈ ਵੀਰ ਜੀ, ਤਿੰਨ ਚਾਰ ਕਿਲੋ ਬੋਲਾ ਰਾਤੀ ਚੋਇਆ, ਤਿੰਨ ਚਾਰ ਸੱਤ ਛੇ ਸੱਤ ਕਿਲੋ ਬੋਲਾ ਹੀ ਆ, ਰਾਤੀ ਸੂਈ ਆ। ਬਾਕੀ ਠੰਡੀ ਧੀਰੀ ਬੜੀ ਆ।
ਤੇ ਥਣ ਵੀ ਦੇਖ ਸਕਦੇ ਇਹਦੇ ਵੀ ਲਾਗੇ ਤੋਂ। ਬਾਕੀ ਤਾਜੀ ਸੂਈ ਹੋਣ ਕਰਕੇ ਹਲੇ ਲੱਪੇ ਜੇ ਆ। ਚਲੋ ਲੈ ਜਾ। ਬਾਕੀ ਉਤਰਾਂ ਵੀ ਝੜੀਆਂ ਝੁੜੀਆਂ ਲੱਗਣ ਦੀਆਂ ਹੁਣ।
ਮੀਂਹ ਦਾ ਕਰਕੇ ਨਾ ਮੱਛੀਆਂ ਰਾਤ ਹੀ ਮਾਲ ਹਰਪ੍ਰੀਤ ਭਾਜੀ ਆਇਆ ਭੁੱਖਾ ਭੱਖਾ ਮਾਲ ਹਲੇ।
ਇਹਦਾ ਮੁੱਲ ਵੀਰ ਜੀ ਫਿਰ?
ਵੀਰ ਜੀ ਮੁੱਲ ਨਿਗਾਹ ਜਿਹਾ ਕਰਨਾ ਵਾ, ਮੁੱਲ ਤੇ ਭਾਵੇਂ ਵੱਛੀ ਦਾ ਚਾਲੀ ਕਰਦੇ ਭਾਵੇਂ ਪੈਂਤੀ, ਇਹ ਵੀ ਜੱਸ ਨੂੰ ਦੇ ਦੇਣੀ ਆ ਬੱਤੀ ਹਜ਼ਾਰ ਦੀ।
ਹਾਂਜੀ। ਅੱਛਾ, ਤੀਹ ਦੀ ਪੂਰੇ ਦੀ, ਪੂਰੇ ਪੂਰੇ ਤੀਹ ਦੀ ਜਾਂਦੀ ਹੈ ਵੀ।
ਹਾਂਜੀ, ਦੁੱਧ ਬਾਰਾਂ ਕਿਲੋ ਚਵਾਈ ਜਾਊਗੀ, ਤਾਜੀ ਸੂਈ ਆ, ਦੇ ਦਾਂਗੇ ਵੀਰ ਜੀ।
ਠੀਕ ਹੈ ਜੀ।
ਉਹ ਦੋ ਹਜ਼ਾਰ ਦਾ ਮਾਨ ਕਰ ਦਾਂਗੇ, ਅਠਾਈ ਦੇ ਦਿਆਂਗੇ।
ਅੱਛਾ, ਇਹ ਅਠਾਈ ਹਜ਼ਾਰ ਦੀ ਦੇ ਦੇਣੀ ਆ।
ਆਪ ਦਿੰਦਾ ਕੋਈ ਨਹੀਂ ਗਾ, ਇੱਥੋਂ ਤੁਹਾਨੂੰ ਪਤਾ ਵੀ ਫੌਜੀ ਫਾਰਮ ਤੋਂ ਮਾਲ ਮਿਲਦਾ ਸਵਾਲਾ।
ਫੌਜੀ ਫਾਰਮ ਤੇ ਸ਼ਿੰਦੋ ਦੀ ਹੱਟੀ ਤੋਂ ਮਿਲਣਾ ਮਾਲ, ਸ਼ਿੰਦੋ ਦੀ ਹੱਟੀ ਦੇ ਮਾਲ ਉਦਾਂ ਸਵੱਲਾ ਹੁੰਦਾ ਹਰਪ੍ਰੀਤ ਭਾਜੀ।
ਠੀਕ ਹੈ। ਅੱਛਾ, ਤੇ ਦੁੱਧ ਉਤਰਾ ਕਿੰਨਾ ਕੇ ਕੱਢੀ ਜਾਊਗਾ?
ਹਾਂਜੀ, ਦੁੱਧ ਬਾਰਾਂ ਕਿਲੋ ਵੀਰ ਜੀ ਰਮਾਨ ਨਾਲ ਪਾਈ ਜਾਊਗੀ।
ਤੇ ਹੁਣ ਗਾੜੀ ਆਪਣੇ ਕੋਲ ਇੱਕ ਤਾਜੀ ਸੂਈ ਆ ਤੇ ਆਹ ਜੇ ਜੇਰੇ ਦੀ ਪੈਣ ਵਾਲੀ ਆ।
ਗਾੜੀ ਵੀਰ ਜੀ ਤੋਹਫਾ ਆ ਗਿਆ, ਫਾਰਮ ਵਾਲੀ ਵੱਛੀ ਪਹਿਲਣ। ਇਹ ਵੀਰ ਜੀ ਆ ਗਈ
ਆਹ ਵੱਛੀ ਆ ਗਈ ਜਿਹੜੀ ਇਹਦੇ ਮਗਰ,
ਮੱਛੀ ਬਹੁਤ ਖੂਬਸੂਰਤ ਆ।
ਚੰਗੇ ਟੀਕੇ ਦੀ ਵੱਛੀ ਆ ਜਿਹੜੀ।
ਵੀਰ ਕਹਿੰਦੇ ਜਿੰਨਾ ਕੋ ਵੀਰਾਂ ਕੋਲ ਆਈ ਵੈੜ ਨਾ, ਕਹਿੰਦੇ ਪੈਂਤੀ ਸੌ ਦਾ ਟੀਕਾ ਲਵਾਇਆ ਵੱਛੀ ਵਾਲਾ।
ਅੱਛਾ, ਠੀਕ ਆ।
ਹਾਂਜੀ, ਮੱਛੀ ਬਹੁਤ ਸੋਹਣੀ ਵਧੀਆ ਦਿੱਤੀ ਹੈ।
ਵੱਛੀ ਮਗਰ ਸਾਂਭਣ ਵਾਲੀ ਆਈ ਆ।
ਹਾਂਜੀ ਹਾਂਜੀ।
ਚਲੋ ਤੋਰ ਦੋ ਇਹਨੂੰ ਵੀ ਇੱਕ ਵਾਰੀ, ਇੱਧਰੋਂ ਦਿਖਾ ਦੀ।
ਵੈੜ ਵੀ ਵੀਰ ਜੀ ਵੱਡੀ ਵੱਛੀ ਆ, ਕੋਈ ਛੋਟੀ ਵੱਛੀ ਨਹੀਂ ਆ, ਦੁੱਧ ਵੀਹ ਕਿਲੋ ਪਾ ਦੂਗੀ।
ਆਹ ਦੇਖ ਸਕਦੇ। ਬਾਕੀ ਕਈ ਵਾਰੀ ਸਫਰ ਨਾਲ ਦਿਹਾੜੀ ਡੰਗ ਪਹਿਲਾਂ ਵੀ ਸੂ ਪੈਂਦੀਆਂ ਵਾ,
ਹਾਂਜੀ ਹਾਂਜੀ, ਹਲੇ ਉਦਾਂ ਦੋ ਚਾਰ ਦਿਨਾਂ ਨੂੰ ਲੈ ਜਾਣੇ ਪੈਣੇ ਕਰਕੇ, ਦੋ ਇੱਕ ਦੋ ਦਿਨ ਪਹਿਲਾਂ ਸੂਪੀ ਵੈੜ ਹਲਾਰਿਆਂ ਹਲੂਰਿਆਂ।
ਲਾਰੇ ਲੂਰਿਆਂ ਨਾਲ ਕਈ ਵਾਰੀ ਪਹਿਲਾਂ ਸੂ। ਚਲੋ ਥੱਲੇ ਥੱਲੇ ਤੋਰ ਦੋ, ਨਹੀਂ ਤੇ ਇਹਨੂੰ।
ਬਾਕੀ ਕੱਦ ਕੁੱਦ ਬੜਾ ਵੱਛੀ, ਹਲੇ ਲੱਪਾ ਲੱਪਾ ਥੋੜਾ ਲੱਗਾ, ਸੂਪ ਕੇ ਲਈ ਹਲੇ ਜ਼ੋਰ ਪਾਉਂਦੀ ਆ। ਬਾਕੀ ਵੱਛੀ ਬੜੀ ਸਾਫ ਆ।
ਉਤਰੇ ਆ ਵੀ ਕੱਦ ਕਾਠ ਪੱਖੋਂ ਚੰਗੀ ਆ।
ਇਹ ਵੀਰ ਜੀ ਦੋ ਗਾਈਆਂ ਦੇਣੀਆਂ ਨਿੱਕੇ ਜਿਹੇ ਰੇਟ 'ਚ। ਇਹ ਨਾਲ
ਜੇਰ ਇਹਦੀ ਪੈਣੀ ਵਾਲੀ ਬਸ ਲਗਭਗ। ਥਣ ਵੀ ਇਹਦੇ ਦੇਖ ਸਕਦੇ ਜੇ। ਬਾਕੀ ਮਿਲਕ ਵੀ ਵੀ ਚੰਗੀ ਬਣ ਗਈ, ਦਿਖਾ ਦਿਓ।
ਧਾਰਾ ਮਾਰ ਕੇ ਦਿਖਾ ਦਈਏ। ਚਵਾਰ ਵੇਖੋ, ਚਵਾਰ ਵੀ ਭਾਜੀ ਵੇਖੋ, ਚਵਾ ਚਵਾ ਬਹੁਤ ਵਧੀਆ ਲੱਗਾ ਕਰਦਾ।
ਬਿਲਕੁਲ ਸਾਫ ਚਵਾ ਵਾ। ਠੀਕ ਹੈ ਜੀ।
ਵੇਖੋ ਐ ਜਿੱਦਾਂ ਮਰਜ਼ੀ ਉਂਗਲ ਉਂਗਲ ਮੋਟੀ ਧਾਰ ਆ, ਵੇਖੋ ਵੇਖੋ।
ਤੇ ਇਹ ਕਿੰਨਾ ਕੁ ਤਰ੍ਹਾਂ ਦੁੱਧ ਕੱਢੀ ਜਾਊਗੀ?
ਦੁੱਧ ਵੀ ਜੀ ਵੀਹ ਕਿਲੋ ਕਰੀ ਜਾਊਗੀ, ਹਲੇ ਤਾਂ ਥਾਣੀ ਵਗਦੇ ਦਵਾਂਗੇ ਆਪਾਂ।
ਠੀਕ ਆ।
ਹਾਂਜੀ
ਤੇ ਮੁੱਲ ਫਿਰ ਇਹਦਾ?
ਹਾਂਜੀ, ਮੁੱਲ ਤੇ ਵੀਰ ਜੀ ਇਹੋ ਜਿਹੀ ਵੱਛੀ ਦਾ ਭਾਵੇਂ ਕੋਈ ਅੱਸੀ ਮੰਗਦਾ, ਪਚਾਸੀ ਮੰਗਦਾ, ਆਪਾਂ ਜਾਇਜ਼ ਦੇ ਦੇਣੀ ਆ
ਮੁੱਲ? ਹਾਂਜੀ। ਕਿੰਨੀ?
ਵੀਰ ਜੀ ਪੈਂਹਠ ਹਜ਼ਾਰ ਦੀ ਦੇ ਦਈਏ।
ਬਾਹਠ ਦੀ।
ਬਾਕੀ ਅੰਕਲ ਕੋ ਮਾਨ ਤਾਨ ਕਰਾਓ।
ਸੱਠ ਹੀ ਦੇ ਦਈਏ, ਉਹ ਸੱਠ ਚੋਂ ਕਰ ਦਾਂਗੇ ਦੋ ਹਜ਼ਾਰ ਦਾ ਮਾਨ।
ਅੱਛਾ, ਇਹ ਵੀ ਸੱਠ ਦੀ ਦੇ ਦੇਣੀ ਆ। ਅੱਛਾ, ਅਠਵੰਜਾ ਹਜ਼ਾਰ ਦੀ।
ਜਿਹੜੇ ਪਰ ਦਿੰਦਾ ਕੋਈ ਨਹੀਂ, ਪਰ ਤੁਹਾਨੂੰ ਪਤਾ ਵੀ ਇੱਥੋਂ ਮਾਲ ਸਵਾਲਿਆ ਮਿਲਦਾ।
ਇੱਧਰ ਦਿਖਾ ਲਓ ਵੀਰ ਜੀ, ਹਲੇ ਜਿਹੜਾ ਵੀਰ ਸੇਵਾ ਕਰ ਲੂਗਾ ਨਾ, ਹਲੇ ਦਾ ਵੇਖੋ ਵੈੜ ਤਾਜੀ ਸੂਈ ਆ, ਚਵਾ ਚੂ ਬਾਕੀ ਵੇਖ ਲਓ।
ਠੀਕ ਆ।
ਆਇਓ ਫੇਰ ਦਿਖਾ ਦਿੰਦੇ, ਚਵਾ ਬਹੁਤ ਵਧੀਆ।
ਹਾਂਜੀ ਹਾਂਜੀ। ਬਾਕੀ ਇਹ ਆ ਵੀ ਅਜੇ ਦੇ ਇਹਦੇ ਬੰਨਾ ਵਾ ਜੇ ਹੋਰ ਚਵਾਈਆਂ ਨਾ।
ਹਾਂਜੀ ਹਾਂਜੀ।
ਹਲੇ ਚੌਵਾਂ ਪੰਜਾਂ ਦਿਨਾਂ ਨੂੰ ਬੌਲਾ ਹੀ ਆ ਹਲੇ।
ਹਲੇ ਤਾਜੀ ਸੂਈ ਆ।
ਠੀਕ ਆ।
ਹਾਂਜੀ, ਜਿਹੜੇ ਵੀਰ ਵੱਛੀਆਂ ਦੇ ਸ਼ੌਕੀਨ ਆ, ਜਿੱਦਾਂ ਵੱਛੀ ਪਾਲਣੀ ਆ, ਵੱਛੀ ਬਹੁਤ ਚੰਗੀ ਆ ਮਗਰ।
ਤੇ ਆ ਜਿਹੜੀਆਂ ਹੁਣ ਤਿੰਨ। ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ, ਗਾੜੀ ਆ ਗਏ ਨਿੱਕੇ ਨਿੱਕੇ ਭਾ ਵੀਰ ਜੀ।
ਤੇ ਆ ਜਿਹੜੀ ਜੇ? ਠੀਕ, ਤੋਰੀ ਜਾਓ ਇਹਨਾਂ ਨੂੰ। ਇਹ ਕਿੰਨੇ ਕਿੰਨੇ ਦੁੱਧ ਵਾਲੀਆਂ ਜੇ?
ਦੁੱਧ ਪਾ ਦੂੰਗੇ ਨੌ ਦਸ ਕਿਲੋ ਵੀ ਪਹਿਲਾਂ ਉਸੀ।
ਨੌ ਦਸ ਦੇ ਲੀਟਰ ਦੇ ਲਾਗੇ ਬੰਨੇ ਇਹ ਵੀ ਕਹਿੰਦੇ ਕਰੀ ਜਾਊਗੀ। ਛੋਟੇ ਕੱਦ ਦੀਆਂ, ਨੋਰਮਲ ਕੱਦ ਵਾਲੀਆਂ ਆ ਗਈਆਂ ਹੁਣੇ।
ਇਹ ਵੀਰ ਜੀ ਛੋਟੀਆਂ ਵੜਾਂ ਆ ਗਈਆਂ।
ਆ ਜਾਓ, ਲੈ ਆਓ।
ਜਰਸੀਆਂ ਵੀ ਥੋੜੇ ਪੱਠੇ ਖਾਣ ਵਾਲੀਆਂ ਤੇ ਦੁੱਧ ਜ਼ਿਆਦਾ ਦੇਣ ਵਾਲੀਆਂ।
ਠੀਕ ਹੈ। ਤੇ ਜਿੰਨਾਂ ਦੀ ਜਗ੍ਹਾ ਹਿਸਾਬ ਦੀ ਆ।
ਹਾਂਜੀ, ਇਹ ਸ਼ਹਿਰਾਂ 'ਚ ਰੱਖਣ ਵਾਲੀਆਂ, ਪਲਾਟਾਂ 'ਚ ਰੱਖਣ ਵਾਲੀਆਂ ਵੱਛੀਆਂ ਵੀਰ ਜੀ।
ਠੀਕ ਆ।
ਹਰਪ੍ਰੀਤ ਭਾਈ, ਪਲਾਟਾਂ 'ਚ ਰੱਖਣ ਵਾਲੀਆਂ ਵੱਛੀਆਂ ਵਾ।
ਥਣ ਇਹਦੇ ਵੀ ਦੇਖ ਸਕਦੇ ਲਾਗੇ ਤੋਂ। ਤੇ ਇਹਦਾ ਫਿਰ ਮੁੱਲ?
ਬਹੁਤ ਚੰਗਾ ਥਣ ਲੱਗਾ। ਮੁੱਲ ਤੇ ਵੀਰ ਜੀ ਵੱਛੀ ਦੇ ਵੀ ਭਾਵੇਂ ਪੈਂਤੀ ਦੀ ਵੇਚ ਦਿੰਦੇ, ਪਰ ਜਾਇਜ਼ ਦੇਣੀ ਆ। ਮਾਲ ਆਪਾਂ ਹੋਰ ਬਾਹਰ
ਅੱਛਾ।
ਚਲੋ ਥੱਲੇ ਵੇਖ ਲਓ।
ਰਿਆ ਲਿਆ ਵਾ, ਪਰਸੋਂ ਫੇਰ ਵੀਡੀਓ ਪਾਉਣੀ ਆ।
ਅੱਛਾ। ਅੱਛਾ।
ਲਗਾਤਾਰ ਹੀ ਹੁਣ ਵੀਡੀਓ ਫੌਜੀ ਫਾਰਮ ਤੋਂ ਪਿਆ ਕਰੂਗੀ। ਨਿੱਕੇ ਨਿੱਕੇ ਕਮਾਈ ਨਾਲ ਦੇਈ ਜਾਣੀਆਂ ਵੱਛੀਆਂ।
ਅੱਛਾ।
ਇਹ ਵੱਛੀ ਦੇ ਦਾਂਗੇ ਹਾਂ ਨਾ ਤੇਤੀ ਹਜ਼ਾਰ ਦੀ, ਬਾਕੀ ਅੰਕਲ ਕਮਾਨ ਤਾਨ ਕਰਾ ਲਓ।
ਕਿੰਨੇ ਦੀ ਦੇ ਦਈਏ? ਜੈਸ ਨੋ ਕਰ ਦੋ ਆਪ ਹੀ।
ਬੱਤੀ ਦੇ ਦਈਏ।
ਤੀਹ ਦੀ।
ਚਲੋ ਤੀਹ ਦੇ ਦਿਆਂਗੇ।
ਤੀਹ ਚੋਂ ਇੱਕ ਹਜ਼ਾਰ ਦਾ ਮਾਨ ਕਰਾਂਗੇ, ਉਨੱਤੀ ਦੀ ਹਾਂ ਨਾ ਹੀ ਦਵਾਂਗੇ।
ਠੀਕ ਹੈ। ਅੱਛਾ।
ਹਾਂਜੀ, ਗਾੜੀ ਫਾਈਵ ਸਟਾਰ ਫਰਿੱਜ ਹੈਗੀ ਆ ਜੀ, ਨਿੱਕੇ ਜਿਹੇ ਭਾਜ।
ਅੱਛਾ, ਠੀਕ ਆ।
ਹਾਂਜੀ
ਗੱਭਣ ਆ ਵੀ?
ਹਾਂਜੀ,
ਆਹੋ, ਗੱਪਣੀ ਚੰਗੀ ਤੇ ਫੋਨ ਚੱਲ ਗਿਆ।
ਇੱਕ ਆਪਣੇ ਘਰ ਹਰਪ੍ਰੀਤ ਭਾਜੀ ਮੱਖਣ ਵਾਲੀ ਵੀ ਹੈਗੀ ਆ ਵੈੜ, ਉਹ ਵੀ ਨਿੱਕੇ ਜਿਹੇ ਭਾਜ ਦੇਣੀ ਆ।
ਠੀਕ ਆ। ਇੱਥੋਂ ਘੁਮਾ ਲਓ, ਆਜੋ ਲੈ ਆਓ।
ਫੌਜੀ ਫਾਰਮ ਦਾ ਫਰਿੱਜ ਫਾਈਵ ਸਟਾਰ ਪੰਜਾਬ ਵਾਲੀ ਜਰਸੀ ਮੋਟੇ ਡੇਲੇ ਵਾਲੀ,
ਬਾਕੀ ਇਹ ਆ ਵੀ ਇਹਦੀ ਥੋੜੀ ਜਿਹੀ ਬਾਕੀਆਂ ਨਾਲ ਸਾਂਭ ਘੱਟ ਹੋਈ ਆ, ਸਰੀਰ ਤੋਂ ਸਰੀਰਾਂ ਥੋੜੀ ਜਿਹੀ ਕਾਰੀ ਆ।
ਥੋੜੀ ਵਸੇਰੀ ਆ, ਵੈੜ ਚੰਗੀ ਓਦਾਂ, ਥੋੜੀ ਸਾਂਭੀ ਗਏ ਵੀਰ ਨੇ ਘਾਟਾ ਦਿਨ ਚੌਦਾਂ ਪੰਦਰਾਂ ਖੜਦੀ ਆ ਤੇ ਜਾਇਜ਼ ਹੀ ਦੇ ਦਾਂਗੇ ਵੀ।
ਤੇ ਇਹਦਾ ਫਿਰ ਮੁੱਲ?
ਵੀਰ ਜੀ ਇਹ ਫਰਿੱਜ ਜਾਇਜ਼ ਹੀ ਦੇ ਦੇਣੀ ਆ।
ਅੱਛਾ,
ਕਿੰਨੇ ਦੀ ਦੇ ਦਈਏ ਵੈੜ?
ਕਰ ਦੋ ਇਹ ਵੀ ਜਾਇਜ਼ ਜੀ।
ਮੁੱਲ ਤੇ ਪੈਂਤੀ ਹਜ਼ਾਰ ਕਰਨੇ, ਪਰ ਪੈਂਤੀ ਨਹੀਂ, ਤੁਹਾਨੂੰ ਪਤਾ ਪਿੱਛੇ ਮੈਂ ਮਾਨਤਾਨ ਹੋ ਜੂ ਖੁੱਲਾ।
ਕਿੰਨਾ?
ਅੰਕਲ ਕੋ ਕਰਾਓ
ਤੀਹ ਦੇ ਦਈਏ।
ਤੀਹ ਹਜ਼ਾਰ ਦੀ?
ਹਾਂਜੀ
ਹੋਰ ਕਰ ਦਈਏ ਮਨ।
ਵੀਰ ਜੀ, ਅਠਾਈ ਹਜ਼ਾਰ ਦੀ ਹਾਂ ਨਹੀਂ ਦੇ ਦਾਂਗੇ।
ਅੱਛਾ, ਠੀਕ ਆ।
ਹਾਂਜੀ ਹਾਂਜੀ,
ਹਾਂਜੀ ਹਾਂਜੀ।
ਤੇ ਆ ਜਿਹੜੀ ਆ ਗਈ ਜਨ?
ਗਾੜੀ ਆ ਗਈ ਆ ਮੱਖਣੀ ਵਾਲੀ, ਜਿੰਨਾ ਮਰਜ਼ੀ ਕੋ ਸਿਆਲ ਕੱਢ ਕੱਢ ਘਿਓ ਖਾਵੇ, ਮੱਖਣੀ ਐ ਨਜ਼ਾਰੇ ਨਾਲ।
ਠੀਕ ਆ। ਅੱਛਾ, ਠੀਕ ਆ।
ਇੰਨੇ ਕੇ ਰੇਟ ਦੇ ਦੇਣੀ ਆ, ਘਿਓ ਨੀ ਮੁੱਲ ਲੈਣਾ ਪਊਗਾ। ਮੱਖਣੀ ਰਿੜਕ ਰਿੜਕ ਜਿੰਨੀ ਮਰਜ਼ੀ ਖਾਓ, ਦੇਸੀ ਘਿਓ ਬਣਾਓ ਗਾਂ ਦਾ, ਜਰਸੀ ਗਾਂ ਦਾ ਘਿਓ ਬੜਾ ਵਧੀਆ ਹਰਪ੍ਰੀਤ ਭਾਈ ਬਣਦਾ ਦੁੱਧ ਦਾ।
ਠੀਕ ਆ। ਠੀਕ ਆ।
ਥਣ ਵੇਖ ਲਓ ਕਿਦਾਂ ਦਾ ਲੱਗਾ ਵੈੜ ਨੂੰ, ਪੀੜ੍ਹੀ ਦੇ ਪਾਵਿਆਂ ਲੱਗਾ।
ਆ ਜਾਓ, ਲੈ ਆਓ।
ਤੇ ਇਹਦਾ ਮੁੱਲ ਕਿੰਨਾ ਗਿਆ?
ਵੀਰ ਜੀ ਜਾਇਜ਼ ਹੀ ਕਰ ਦੇਣਾ ਇਹਦਾ ਵੀ, ਇਹਦਾ ਗਿਫਟ ਹੀ ਪਾਉਣਾ ਵਾ।
ਅੱਛਾ।
ਇਹ ਵੀਰ ਸਿਆਲ ਦੇਸੀ ਘਿਓ ਖਾਣ ਨਜ਼ਾਰੇ ਨਾਲ।
ਅੱਛਾ,
ਹਾਂਜੀ, ਕਿੰਨੇ ਦੀ ਦੇ ਦਈਏ? ਤੀਹ ਹਜ਼ਾਰ ਦੀ ਦੇ ਦਈਏ, ਅੱਗੋਂ ਤੁਸੀਂ ਕਰਾ ਲਓ ਮਾਨਤਾਨ।
ਕਰ ਦੋ ਮਾਨਤਾ ਨਾ ਵੀ ਗਏ। ਉਹ ਤਰ੍ਹਾਂ ਦੁੱਧ ਕਿੰਨਾ ਕੱਢੀ ਜਾਊਗੀ ਇਹ?
ਦੱਸ ਦੋ, ਤੁਸੀਂ ਕਰਾ ਲਓ। ਦੁੱਧ ਦਸ ਗਿਆਰਾਂ ਕਿਲੋ ਕੱਢੀ ਜਾਊਗੀ ਜੀ।
ਉਹ ਦਸ ਹੋਊਗਾ ਜੀ।
ਜੱਸ ਨੂੰ ਕਰ ਦੋ।
ਜੈਸਨ ਹੋਏ ਵੀਰ ਜੀ ਸਤਾਈ ਹਜ਼ਾਰ ਦੀ ਦੇ ਦਾਂਗੇ।
ਹਾਂਜੀ। ਅੱਛਾ, ਹੋਰ ਕਰ ਦੋਗੇ ਮੌਕੇ ਤੇ?
ਹਾਂਜੀ,
ਨਹੀਂ, ਅੱਗੇ ਬਹੁਤ ਕਰਤਾ ਮੁੰਡੇ ਨੇ, ਆਂਦੇ ਅਠਾਈ।
ਮੌਕੇ ਤੇ ਹੋ ਜਾਊਗਾ ਆਪੇ, ਕੋਈ ਨਹੀਂ, ਕੋਈ
ਹਾਂਜੀ ਹਾਂਜੀ।
ਛੱਬੀ ਦੀ ਵੀ ਦੇ ਦਾਂਗੇ, ਕੋਈ ਗੱਲ ਨਹੀਂ ਜੇ ਕਹਿਣ ਡਿਆ ਤੂੰ।
ਵੀਰ ਫੋਨ ਲਾ।
ਛੱਬੀ ਦੀ ਹਾਂ ਨਹੀਂ ਦੇ ਦਾਂਗੇ, ਜਿਹੜੇ ਭਰਾ ਨੂੰ ਮੇਲਾ ਲੁੱਟਿਆ ਜਾਂਦਾ ਲੁੱਟ ਲੇ।
ਅੱਛਾ, ਠੀਕ ਆ।
ਹਾਂਜੀ, ਵੀਰਾਂ ਨੂੰ ਬੇਨਤੀ ਆ, ਜਿਹੜੀਆਂ ਗੱਬਣਾ ਵੜਾਂ ਉਹ ਆਪਣੀਆਂ ਵੀਡੀਓ ਕਾਲ ਤੇ ਨਹੀਂ ਆਇਆ ਜਾਂਦਾ, ਪਾਸ ਕਰਾ ਲਓ।
ਤੇ ਬਾਕੀ ਚਲੋ ਇੱਥੇ ਤਸੱਲੀ ਕਰਕੇ।
ਜਿਹੜੀਆਂ ਸੂਈਆਂ ਉਹ ਦੋ ਡੰਗ ਭਾਵੇਂ ਵੀਡੀਓ ਕਾਲ ਤੇ ਚਵਾ ਲਓ।
ਹਾਂਜੀ ਹਾਂਜੀ,
ਪਿੱਛੇ ਦੀ ਦੰਦਾਂ ਦੀ ਸਾਡੀ ਫੁੱਲ ਗਰੰਟੀ ਹੋਊਗੀ ਥਣਾਂ ਦੀ।
ਠੀਕ ਆ।
ਹਾਂਜੀ।
ਤੇ ਬਾਕੀ ਜਿਹੜੀਆਂ ਸੂਈਆਂ ਵਾ ਉਹ ਵੀ ਪਾਸ ਹੀ ਹੋਣੀਆਂ ਵਾ, ਅਜੇ ਤਾਜ਼ੀਆਂ ਸੂਈਆਂ ਵਾ।
ਪਿੱਛੇ ਮਗਰੋਂ ਵੀ ਮੈਂ ਕੈਮਰਾ ਮਾਰ ਲਓ ਮਗਰ ਜੀ।